ਅੱਜ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ ਇੱਕ ਇਹੋ ਜਿਹਾ Gurudwara Sahib ਜਿਸ ਵਿੱਚ ਲੰਗਰ ਤੇ ਤਿਆਰ ਕੀਤਾ ਜਾਂਦਾ ਹੈ ਪਰ ਛਕਾਇਆ ਨਹੀਂ ਜਾਂਦਾ। Waheguru ji ਕਾ ਖਾਲਸਾ, ਸ਼੍ਰੀ waheguru Ji ਕੀ ਫਤਿਹ। ਸਾਨੂੰ ਪਤਾ ਹੀ ਹੈ ਲੰਗਰਾਂ ਦੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀ ਮਹੱਤਤਾ ਹੈ। ਇਸ ਦਾ ਅੰਦਾਜ਼ਾ ਅਸੀਂ ਇੱਥੋਂ ਲਾ ਸਕਦੇ ਹਾਂ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਪਹਿਲੇ ਲੰਗਰ ਪਾਛੇ ਸੰਗਤ, ਭਾਵ ਕਿ ਜੋ ਸੰਗਤ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਆਵੇ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕੇ। ਪਰ ਦੁਨੀਆ ਤੇ ਇੱਕ ਅਜਿਹਾ Gurudwara Sahib ਵੀ ਹੈ ਜਿੱਥੇ ਲੰਗਰ ਤੇ ਤਿਆਰ ਕੀਤਾ ਜਾਂਦਾ ਹੈ ਪਰ ਉੱਥੇ ਆਉਣ ਵਾਲੇ ਕੁਝ ਕੁ ਸੰਗਤਾਂ ਨੂੰ ਮਨਾਹੀ ਹੈ ਲੰਗਰ ਛਕਣ ਦੀ। ਇਹ Gurudwara Sahib ਕਿੱਥੇ ਹੈ? ਗੁਰੂ ਸਾਹਿਬ ਨੇ ਲੰਗਰ ਛਕਣ ਦੀ ਮਨਾਹੀ ਕਿਉਂ ਕੀਤੀ? ਕੀ ਹੈ ਇਸ Gurudwara Sahib ਦਾ ਇਤਿਹਾਸ? ਅੱਜ ਦੀ ਵੀਡੀਓ 'ਚ ਆਪਾਂ ਸਭ ਜਾਣਾਂਗੇ। ਇਸ ਵੀਡੀਓ ਨੂੰ ਤੁਹਾਨੂੰ ਜਾਣੂ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਨਵੇਂ ਵੀਵਰ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣ ਤਾਂ ਕਿ ਐਵੇਂ ਦੀਆਂ ਇਤਿਹਾਸਿਕ ਗੱਲਾਂ ਤੋਂ ਤੁਸੀਂ ਜਾਣੂ ਹੋ ਸਕੋ ਤੇ ਆਪਣੇ ਬੱਚਿਆਂ ਦੇ ਵਿੱਚ ਵੀ ਸਿੱਖ ਇਤਿਹਾਸ ਦਾ ਪ੍ਰਚਾਰ ਕਰ ਸਕੋ। ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਮਾਂ ਜਦੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੰਜ ਜੁਲਾਈ ਪੰਦਰਾਂ ਸੌ ਪਚਾਨਵੇਂ ਨੂੰ ਹੋਇਆ ਸੀ। ਗੁਰੂ ਅਰਜਨ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਤੇ ਇੰਨੇ ਜ਼ਿਆਦਾ ਖੁਸ਼ ਸਨ ਕਿ ਉਹਨਾਂ ਨੇ ਇੱਕ ਨਵਾਂ ਨਗਰ ਵਸਾਉਣ ਬਾਰੇ ਸੋਚਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਤਰਨਤਾਰਨ ਸਾਹਿਬ ਜੀ ਦੀ ਨੀਂਹ ਰੱਖੀ। ਪੰਦਰਾਂ ਸੌ ਛਿਆਨਵੇਂ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਵਿਖੇ ਅੰਮ੍ਰਿਤ ਸਰੋਵਰ ਦੀ ਖੁਦਾਈ ਸ਼ੁਰੂ ਕਰਵਾ ਦਿੱਤੀ। ਨੇੜੇ ਤੇੜੇ ਦੀਆਂ ਜਿੰਨੀਆਂ ਵੀ ਸੰਗਤਾਂ ਸਨ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਸ਼ੁਰੂ ਕੀਤੀ ਗਈ ਸਰੋਵਰ ਦੀ ਸੇਵਾ ਵਿੱਚ ਆਪਣਾ ਹਿੱਸਾ ਪਾਉਣ ਵਾਸਤੇ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚਣਾ ਸ਼ੁਰੂ ਹੋ ਗਈਆਂ। ਤਰਨਤਾਰਨ ਸਾਹਿਬ ਤੋਂ ਦਸ ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਸੀ ਜਿਹਦਾ ਨਾਮ ਚੰਬਲ ਸੀ। ਉੱਥੋਂ ਦੇ ਗੁਰਸਿੱਖ ਸਨ ਬਾਬਾ ਸਿਰਸਰ ਸਾਈਂ ਜੀ। ਸਿਰਸਰ ਸਾਈਂ ਜੀ ਬਾਰੇ ਮੈਂ ਦੱਸ ਦਿਆਂ ਕਿ ਬਾਬਾ ਸਿਰਸਰ ਸਾਈਂ ਜੀ ਬਹੁਤ ਹੀ ਨਿਤਨੇਮੀ ਸਨ। ਉਹ ਹਰ ਰੋਜ਼ ਇਸ਼ਨਾਨ ਕਰਦੇ, ਆਪਣਾ ਨਿਤਨੇਮ ਕਰਦੇ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਤਰਨਤਾਰਨ ਸਾਹਿਬ ਵਿਖੇ ਸਰੋਵਰ ਦੀ ਸੇਵਾ ਚੱਲ ਰਹੀ ਹੈ ਤਾਂ ਬਾਬਾ ਸਿਰਸਰ ਸਾਈਂ ਜੀ ਹਰ ਰੋਜ਼ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਆਪਣੇ ਘਰੋਂ ਅੱਸੀ ਕਹੀ ਅਤੇ ਟੋਕਰਾ ਲੈ ਕੇ ਸ਼੍ਰੀ ਤਰਨਤਾਰਨ ਸਾਹਿਬ ਵੱਲ ਨੂੰ ਚਾਲੇ ਪਾ ਦਿੰਦੇ। ਰਸਤੇ ਵਿੱਚ ਉਹਨਾਂ ਨੂੰ ਜੋ ਵੀ ਬਾਲਣ ਲੱਕੜੀ ਮਿਲਦਾ ਉਹ ਵੀ ਇਕੱਠਾ ਕਰਦੇ ਜਾਂਦੇ ਅਤੇ ਉੱਥੇ ਜਾ ਕੇ ਗੁਰੂ ਕੇ ਲੰਗਰਾਂ ਵਾਸਤੇ ਉਹਨਾਂ ਨੂੰ ਵਰਤਿਆ ਜਾ ਸਕੇ। ਬਾਬਾ ਸਿਰਸਰ ਸਾਈਂ ਜੀ ਬਿਨਾਂ ਨਾਗਾ ਪਾਇਆਂ ਹਰ ਰੋਜ਼ ਤਰਨਤਾਰਨ ਸਾਹਿਬ ਜੀ ਜਾਂਦੇ, ਉੱਥੇ ਸਰੋਵਰ ਦੀ ਸੇਵਾ ਕਰਦੇ। ਹੁਣ ਜਿਵੇਂ ਕਿ ਵੀਡੀਓ 'ਚ ਮੈਂ ਪਹਿਲਾਂ ਦੱਸਿਆ ਕਿ ਬਾਬਾ ਸਿਰਸਰ ਸਾਈਂ ਜੀ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਸਨ ਸਰੋਵਰ ਦੀ ਸੇਵਾ ਵਾਸਤੇ। ਜੋ ਬਾਬਾ ਜੀ ਤਰਨਤਾਰਨ ਸਾਹਿਬ ਜਾ ਕੇ ਸਰੋਵਰ ਦੀ ਸੇਵਾ ਕਰਦੇ ਰਹਿੰਦੇ ਪਰ ਕਦੀ ਵੀ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਨਾ ਛਕਦੇ। ਇਸੇ ਤਰ੍ਹਾਂ ਇੱਕ ਵਾਰ ਦੀ ਗੱਲ ਹੈ ਕਿ ਸਾਰੀ ਸੰਗਤ ਸੇਵਾ ਕਰ ਰਹੀ ਸੀ। ਗੁਰੂ ਅਰਜਨ ਪਾਤਸ਼ਾਹ ਸਾਰੀ ਸੰਗਤ ਦੇ ਕੋਲ ਖਲੋਤੇ ਸਨ ਕਿ ਇੱਕ ਕੋਹੜੀ ਗੁਰੂ ਅਰਜਨ ਪਾਤਸ਼ਾਹ ਦੇ ਕੋਲ ਆਉਂਦਾ ਹੈ ਤੇ ਮਹਾਰਾਜ ਨੂੰ ਫਰਿਆਦ ਕਰਦਾ ਹੈ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਪਹਿਲੇ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਕੋਹੜੀ ਦਾ ਕੋਹੜ ਠੀਕ ਕੀਤਾ ਸੀ। ਆਪ ਜੀ ਜਦੋਂ ਤੀਜੇ ਘਰ ਵਿੱਚ ਸੀ, ਗੁਰੂ ਰਾਮ ਅਮਰਦਾਸ ਜੀ ਦੇ ਰੂਪ ਵਿੱਚ ਵੀ ਆਪ ਜੀ ਨੇ ਪ੍ਰੇਮੀ ਕੋੜੇ ਕੋਹੜੀ ਦੇ ਕੋਹੜ ਨੂੰ ਠੀਕ ਕੀਤਾ ਸੀ। ਅੱਜ ਮੈਂ ਆਪ ਜੀ ਦੇ ਦਰ ਉੱਤੇ ਆਇਆ ਹਾਂ, ਆਪ ਜੀ ਆਪਣੀ ਕਿਰਪਾ ਕਰੋ, ਮੇਰਾ ਵੀ ਕੋਹੜ ਠੀਕ ਕਰੋ। ਮੇਰੇ ਕੋਲ ਇਹ ਦਰਦ ਬਰਦਾਸ਼ਤ ਨਹੀਂ ਹੁੰਦਾ, ਇਹ ਜੋ ਰੋਗ ਮੈਨੂੰ ਲੱਗ ਚੁੱਕਾ ਆ, ਮੇਰੇ ਕੋਲ ਝੱਲਿਆ ਨਹੀਂ ਜਾਂਦਾ, ਮੈਂ ਬਹੁਤ ਮੁਸੀਬਤ ਵਿੱਚ ਆ।
ਉਹਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਕਹਿਣ ਲੱਗੇ, ਭਾਈ, ਕੋਈ ਅਜਿਹਾ ਸਿੱਖ ਹੈ ਜੋ ਆਪਣੇ ਘਰੋਂ ਲੰਗਰ ਛਕਦਾ ਹੈ ਤੇ ਇੱਥੇ ਆ ਕੇ ਸਾਰਾ ਦਿਨ ਸੇਵਾ ਕਰਦਾ ਹੈ? ਉਹ ਉੱਠ ਕੇ ਇੱਧਰ ਆਓ। ਜਦੋਂ ਕੋਈ ਨਾ ਉੱਠਿਆ ਤੇ ਗੁਰੂ ਸਾਹਿਬ ਕਹਿਣ ਲੱਗੇ, ਸਿਰਸਰ ਸਾਈਂ ਜੀ, ਅਸੀਂ ਤੁਹਾਨੂੰ ਕਹਿ ਰਹੇ ਹਾਂ। ਤੇ ਉਹ ਉੱਠ ਕੇ ਆਖਣ ਲੱਗੇ, ਮਹਾਰਾਜ, ਕੋਈ ਹੋਰ ਵੀ ਤੇ ਐਵੇਂ ਦਾ ਸੇਵਾਦਾਰ ਹੋ ਸਕਦਾ, ਮੈਂ ਇਸ ਕਰਕੇ ਨਹੀਂ ਉੱਠ ਰਿਹਾ ਸਾਂ।
ਮਹਾਰਾਜ ਕਹਿਣ ਲੱਗੇ, ਭਾਈ, ਤੁਹਾਡੇ ਵਰਗਾ ਕੋਈ ਨਿਤਨੇਮੀ ਨਹੀਂ ਹੈ, ਇਸ ਕਰਕੇ ਤੁਹਾਨੂੰ ਹੀ ਆਖਿਆ ਹੈ, ਆਓ ਇਹਨਾਂ ਦੇ ਗਲ ਲੱਗੋ ਤੇ ਇਹਨਾਂ ਦਾ ਕੋਹੜ ਮਿਟਾਓ। ਅੱਗੋਂ ਸਿਰਸਰ ਸਾਈਂ ਜੀ ਕਹਿਣ ਲੱਗੇ, ਮਹਾਰਾਜ, ਮੇਰੇ 'ਚ ਇੰਨੀ ਸਮਰੱਥਾ ਕਿੱਥੇ, ਇਹ ਤੇ ਗੁਰੂ ਦੇ ਵਿੱਚ ਹੀ ਹੈ, ਤੁਸੀਂ ਇਹ ਕੰਮ ਕਰ ਸਕਦੇ ਹੋ। ਮਹਾਰਾਜ ਨੇ ਕਿਹਾ, ਨਹੀਂ ਭਾਈ, ਆਉਣ ਵਾਲੇ ਟਾਈਮ ਦੇ ਵਿੱਚ ਇਸ Gurudwara Sahib ਜੋ ਵੀ ਕੋਈ ਆਏ ਕਰੇਗਾ ਤੇ ਉਸ ਦੇ ਕੋਹੜ ਵੀ ਮਿਟਣ ਕਰਨਗੇ ਔਰ ਤੇਰੇ ਵੰਸ਼ ਦਾ ਕੋਈ ਵੀ ਬੰਦਾ ਇਹਨਾਂ ਨੂੰ ਪੱਲਾ ਛੁਆ ਦੇ ਕਰੇਗਾ ਤੇ ਉਹਨਾਂ ਦੇ ਚਮੜੀ ਦੇ ਰੋਗ ਤੇ ਕੋਹੜ ਦੇ ਰੋਗ ਹੋਰ ਸਭ ਮਿਟ ਜਾਣ ਕਰਨਗੇ। ਇਸ ਕਰਕੇ ਭਾਈ, ਇਹ ਸਮਰੱਥਾ ਅਸੀਂ ਤੁਹਾਨੂੰ ਬਖਸ਼ਦੇ ਹਾਂ, ਇਹ ਕਿਰਪਾ ਉਸ ਮਾਲਕ ਦੀ ਹੈ, ਇਹ ਇਹ ਤੁਹਾਨੂੰ ਹੀ ਦਿੱਤੀ ਹੈ। ਤੇ ਇੰਨਾ ਸੁਣ ਕੇ ਸਿਰਸਰ ਸਾਈਂ ਜੀ ਕਹਿਣ ਲੱਗੇ, ਮਹਾਰਾਜ, ਮੈਂ ਇੰਨਾ ਸਮਰੱਥ ਨਹੀਂ ਹਾਂ, ਜਦੋਂ ਕੱਲ੍ਹ ਨੂੰ ਇੱਥੇ ਮਰੀਜ਼ ਆਉਣ ਕਰਨਗੇ ਤੇ ਉਹਨਾਂ ਨੂੰ ਜਲ ਭੋਜਨ ਵੀ ਛਕਾਇਆ ਜਾਏ ਕਰੇਗਾ, ਪਰ ਮੇਰੇ 'ਚ ਇੰਨੀ ਸਮਰੱਥਾ ਨਹੀਂ, ਫਿਰ ਮੈਂ ਕੀ ਕਰਾਂਗਾ? ਮੈਂ ਨਹੀਂ ਚਾਹੁੰਦਾ ਕਿ ਗੁਰੂ ਦੇ ਘਰ ਨੂੰ ਲਾਜ ਲੱਗੇ। ਤੇ ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਅਗਰ ਤੇਰੇ ਪਿੰਡ ਦੀ ਜੂਹ ਤੋਂ ਬਾਹਰ ਕੋਈ ਜਲ ਛਕੇਗਾ ਤੇ ਉਸ ਰੋਗੀ ਨੂੰ ਦਵਾਈ ਲੱਗੇ ਕਰੇਗੀ, ਅਗਰ ਕੋਈ ਇਸ ਪਿੰਡ ਦੀ ਜੂਹ ਤੋਂ ਅੰਦਰ ਕੋਈ ਜਲ ਜਾਂ ਪ੍ਰਸ਼ਾਦਾ ਪਾਣੀ ਛਕੇਗਾ ਤੇ ਉਸ ਨੂੰ ਉਹ ਦਵਾਈ ਕੰਮ ਨਹੀਂ ਕਰੇਗੀ। ਇਸ ਕਰਕੇ ਅੱਜ ਵੀ ਕੋਈ ਉਸ Gurudwara Sahib ਵਿੱਚ ਜਾਂਦਾ ਹੈ, ਉਹ ਮਰੀਜ਼ ਨਹੀਂ ਭੋਜਨ ਛਕ ਸਕਦਾ ਔਰ ਨਾ ਹੀ ਉਸ ਪਿੰਡ ਦੀ ਜੂਹ ਦੇ ਵਿੱਚੋਂ ਕੋਈ ਜਲ ਛਕ ਸਕਦਾ ਹੈ। ਮਰੀਜ਼ ਦੇ ਨਾਲ ਬਾਕੀ ਜੋ ਘਰ ਵਾਲੇ ਆਉਂਦੇ ਹਨ, ਉਹ ਪ੍ਰਸ਼ਾਦਾ ਪਾਣੀ ਸਭ ਛਕਦੇ ਹਨ। ਇਹੋ ਜਿਹੀਆਂ ਪੰਜਾਬੀ ਇਤਿਹਾਸਿਕ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤੇ ਐਵੇਂ ਸਾਡੀ ਸਪੋਰਟ ਵੱਧ ਤੋਂ ਵੱਧ ਕਰੋ ਤਾਂ ਕਿ ਅਸੀਂ ਹੋਰ ਤੁਹਾਡੇ ਲਈ ਐਵੇਂ ਦੀਆਂ ਵੀਡੀਓ ਲੈ ਕੇ ਆਈਏ। ਧੰਨਵਾਦ।